ਪੰਜਾਬ ਦੇ ਲੋਕ ਇਹ ਮੰਗ ਕਰਦੇ ਆ ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਚਾਹੇ ਉਹ ਲਾਅ ਐਂਡ ਆਰਡਰ ਹੈ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ ਪੰਜਾਬ ਦੇ ਰਾਜਨੀਤੀ ਦੀ ਗੱਲ ਆ ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨੈਪ ਸਿੰਘ ਸੈਣੀ ਸਾਹਿਬ ਨਾਲ ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕੰਸੀਡ ਕਰਤਾ ਪਾਣੀ ਦੇਣ ਨੂੰ ਤਿਆਰ ਜਦ ਭਾਈ ਆਪਣਾ ਉੱਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ ਸੋ ਇਹ ਸਾਰੀ ਚੀਜ਼ਾਂ ਤੋਂ ਬੜਾਈ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦੇਵਾਂਗੇ ਸੋ 올 디즈 이슈즈 ਨੂੰ ਦੇਖਦਿਆਂ ਹੋਇਆ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਈ ਨੀਡਸ ਟੂ ਕਮ ਟੂਗੇਦਰ ਔਰ ਮੈਂ ਚਲਵਾਦੀ ਆ ਕੱਲ ਮੈਂ ਤੁਹਾਡੇ ਰਾਈ ਇਹ ਗੱਲ ਕੀਤੀ ਐ ਅੱਜ ਮੈਨੂੰ ਪਤਾ ਲੱਗਿਆ ਜਟ ਅ ਲੋਟ ਆਫ ਲੀਡਰਸ ਹੈਵ ਵੈਲਕਮਡ ਇਟ ਮੈਂ ਆਪ ਤਾਂ ਨਹੀਂ ਵੇਖੀ ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਐ ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦਾ ਵੀ ਅ ਇਹਦੇ ਚ ਉਹਨਾਂ ਨੇ ਗੋ ਹੈਡ ਮੈਨੂੰ ਦਿੱਤਾ ਮੈਨੂੰ ਜਦ ਜੇਲ੍ਹ ਚ ਵੀ ਮਿਲੇ ਸੀ ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ਿਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ ਆਈ ਗੈਸ ਵੀ ਫੋਰ ਦਾ ਸ਼ੇਕ ਆ ਪੰਜਾਬ ਮੈਂ ਬਾਰ ਬਾਰ ਕਹਿ ਰਿਹਾ ਆਪਣੇ ਹਿੱਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਮੈਂ ਤਨਵਾਦੀ ਆ ਜਿਹੜੇ ਅ ਲੀਡਰਸ ਲਾਰਜਰ ਇੰਟਰਸਟ ਚ ਚਾਹੇ ਉਹ ਬਡਾਲਾ ਸਾਹਿਬ ਨੇ ਚਾਹੇ ਚੰਦੂ ਮਾਜਰਾ ਸਾਹਿਬ ਨੇ ਚਾਹੇ ਪੋਲੂਵਾਲ ਰਾਠਾ ਸਾਹਿਬ ਨੇ ਕਈਆਂ ਨੇ ਵੈਲਕਮ ਕੀਤਾ ਮੈਂ ਸਭ ਦਾ ਧੰਨਵਾਦ ਕਰਦਾ ਰਣਕਰਨ ਜਾਉ ਦੇ ਜੀ ਦਾ ਦੇ ਨਾਮ ਮੈਂ ਨੰਗੇ ਪੈਰੀ ਜਾਊਂਗਾ ਜੀ ਹੋਰ ਦੱਸੋ ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਆਸਤੇ ਜਿੱਥੇ ਕਹੂੰਗੇ ਬੀਜੇਪੀ ਕਹਿ ਰਹੀ ਹੈ ਕਿ ਸਿੱਖੋ ਕਾ ਅਪਮਾਨ ਕੀਆ ਗਿਆ ਹੈ ਜਿਸ ਤਰੀਕੇ ਸੇ ਗਦਾਰ ਬੋਲਾ ਹੈ ਰਾਹੁਲ ਗਾਂਧੀ ਉਹ ਮੈਨੂੰ ਹੇਠੇ ਕਰ ਰਿਹਾ ਹੈ ਅਕਾਲੀ ਦਲ ਕਿਵੇਂ ਦੇ ਗਦਾਰ ਦੀ ਪਰਿਭਾਸ਼ਾ ਕੀ ਹੈ ਸਰ ਇਸ ਤਰ੍ਹਾਂ ਮੈਂ ਤੋ ਤਾਂ ਬਿਹਤਰ ਤੁਸੀਂ ਸਮਝ ਜੀ ਦੂਜੀ ਗੱਲ ਦੇਖੋ ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਟੜਕ ਕਰਕੇ ਤੇ ਉਹਦੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ ਔਰ ਕਿਹੜਾ ਆਪਾਂ ਭੁੱਲੇ ਆ ਕਿ ਬਿੱਟੂ ਜੀ ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ ਆਪਾਂ ਸਾਰੇ ਜਾਣਦੇ ਸੋ ਕੀ ਗੱਲ ਹੋਈ ਕਿਉਂ ਹੋਈ ਮਜਾਕ ਚ ਹੋਈ ਸੀਰੀਅਸਨੈਸ ਚ ਹੋਈ ਮੈਂ ਆਈ ਵਾਸ ਨੋਟ ਪ੍ਰੈਜ਼ੈਂਟ ਥੇਰ ਸੋ ਆਈ ਥਿੰਕ ਰਾਹੁਲ ਗਾਂਧੀ ਕਹਿੰਦੇ ਰਿਹਾ ਕਿ ਸਰਦਾਰ ਬਿਆਨ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬਿਆਨ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ ਸਾਡੀ ਮਾਂ ਪਾਰਟੀ ਹੈ ਇਹਨਾਂ ਦਾ ਅੰਦਰੂਨੀ ਮਾਮਲਾ ਤੁਸੀਂ ਮੀਡੀਆ ਵਾਲੇ ਨਾ ਇਹਨਾਂ ਜੋਸ਼ ਖਾਓ ਕਿਸੇ ਮਲੇ ਕੱਲੋਂ ਫੇਰ ਇਕੱਠੇ ਪਈ ਕੇ ਚਾਹ ਪੀਣਗੇ ਫਿਰ ਤੁਸੀਂ ਕਿਸ ਪਾਸੇ ਜਾਓਗੇ ਸਰ ਟਾਈਮ ਲੀਨ ਗੇ ਸਰ ਟਾਈਮ ਲੀਨ ਗੇ ਇਸ ਮਾਲ ਹੋ ਰਿਹਾ ਸੁਪਰੀਮ ਕੋਰਟ ਦੇ ਸਾਹਮਣੇ ਅਫਸਰ ਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ ਤਾਂ ਲੱਗਦਾ ਬੰਦੂ ਦੋ ਸਰਕਾਰ ਚ 100% ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ ਟੈਂਪਰਰੀ ਡੀਜੀਪੀ ਐਡ ਹੌਕ ਡੀਜੀਪੀ ਪੰਜਾਬ ਨੂੰ ਨਹੀਂ ਲੋਡ ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਫੇਲਰ ਇਸ ਲਈ ਆ ਕਿਉਂਕਿ ਪੁਲਿਸਿੰਗ ਨਹੀਂ ਹੋ ਰਹੀ ਕੇਜਰੀ ਵਾਲ ਨੂੰ ਖੁਸ਼ ਕੀਤਾ ਜਾ ਰਿਹਾ ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾਈ ਨਹੀਂ ਸਕਦਾ ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦੇਊਗਾ ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਤਵੱਜੋ ਨਹੀਂ ਦੇਊਗਾ ਔਰ ਮੇਰੀ ਇਹ ਮੰਗ ਹੈ ਪੰਜਾਬ ਦੇ ਇੰਟਰਸਟ ਲਈ ਮੈਂ ਕੋਈ ਗੌਰਵ ਆਦਮ ਸਾਹਿਬ ਦੇ ਖਿਲਾਫ ਨਹੀਂ ਮੈਂ ਜੋ ਸੁਪਰੀਮ ਕੋਰਟ ਤਾਂ ਸਾਡੇ ਲਈ ਸਭ ਤੋਂ ਉੱਚੀ ਨਹੀਂ ਅਦਾਲਤ ਹੈ ਜੀ ਉਤੋਂ ਉੱਤੇ ਹੈ ਹੀ ਕੋਈ ਨਹੀਂ ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ ਹੋ ਹਰ ਸਟੇਟ 'ਚ ਲਾਗੂ ਹੈ why not in punjab? for four years we've had an ad hoc temporary dgp and that is the reason why a law and order has collapsed and border state, indo-pak border, you cannot afford this. it is a total collapse. and need of the hour is that uh, uh, i think we political parties, chao congress, hci, bjp, hai, वी नीड टू अप्रोच द सुप्रीम कोर्ट एंड बिकॉज ये सुप्रीम कोर्ट की ऑर्डरेडी उल्लंघना हो रही है ममता बेनर्जी इज ऑल्सो सुप्रीम कोर्ट शी हैज द राइट टू एवरी ऑल ऑफ आस है राइट टू गो टू द सुप्रीम कोर्ट एंड शी हैज एन इशू विद आई आर सो शी हैज गॉन देअर आई थिंक एवरी इंडियन सिटीजन शुड हैव द राइट टू वोट इट्स एब्सोलूटली राइट वॉज रॉन्ग इन दैट एंड आई गैस आई एम ऑल्सो सेंग दैट get when dgps are appointed in each and every state there are guidelines by the honorable supreme court and the upsc why are they not being followed in punjab so in the end of the day i i also want to thank the honorable courts for my own case de mere case te bhi honorable supreme court da faisla aaya to baad sarkar shart ki rakh rahi hai ab gaurav yadav ji police utthe dekh rahi hai sharton ki ki majithia punjab ch na bade ਮੰਜੀਤਿਆ ਦੇ ਤੋਂਡੇ ਨਾਲ ਨਾਲ ਗੱਲ ਕਰੇ ਮੰਜੀਤਿਆ ਮੁੱਛਾਂ ਨੂੰ ਨਾ ਵਟ ਦੇ ਦੱਸੋ ਬਾਈ ਇੱਕ ਕਮਾਲ ਹੀ ਹੋ ਗਈ ਇਹ ਐਡਾਕ ਡੀਜੀਪੀ ਕਰਕੇ ਇਹ ਰੇਸ਼ਸ਼ਤਾ ਲੱਗ ਰਹੀਆਂ ਮਜੀਤ ਆ ਜਿਵੇਂ ਉਹ ਬੋਲਸਨਾਰੋ ਹੈ ਨਾ ਜੀ ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ ਉਹਨਾਂ ਤੇ ਟ੍ਰੈਕਰ ਲਾਤਾ ਕਹਿੰਦਾ ਮਜੀਠੀਏ ਤੇ ਵੀ ਲਾ ਦਿਓ ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ ਚ ਉਹ ਜਾਲ ਮੇਰਾ ਬਣਾਤਾ ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਨਾਅਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫਾਲੋ ਕਰੇ ਸੰਵਿਧਾਨ ਨੂੰ ਫਾਲੋ ਕਰੇ ਉਹ ਮੈਨੂੰ ਮੈਂ ਤੁਹਾਨੂੰ ਗੱਲ ਦਾ ਅੱਛਾ ਜੀ ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ ਉਹਦੇ ਲਈ ਜ਼ਿੰਮੇਾਰ ਇੱਕੋ ਬੰਦਾ ਹੈ ਜੀ ਟੈਂਪਰਰੀ ਐਡ ਹੌਕ ਡੀਜੀਪੀ ਜਿਹੜਾ ਕੇਜਰੀਆਲ ਤੇ ਭਗਵੰਤ ਮਾਨ ਨੂੰ ਕੋਚ ਕਰ ਰਿਹਾ ਹੋਰ ਕੁਝ ਨਹੀਂ ਉਹ ਗੌਰਵ ਯਾਦ ਮੈਨੂੰ ਕੋਈ ਫਰਕ ਨਹੀਂ ਮੈਂ ਆਪਦੀ ਲੜਾਈ ਲੜੂਗਾ ਨਾ ਮੈਂ ਤੁਹਾਨੂੰ ਪਹਿਲਾਂ ਕਿਹਾ ਤਾਂ ਨਾ ਮੈਂ ਰੁਕਣ ਵਾਲਾ ਨਾ ਮੈਂ ਝੁਕਣ ਵਾਲਾ ਝੁਕੂ ਇਹ ਗੁਰੂ ਅਕੈਸਿਸ ਝੁਕੂ ਗੁਰੂ ਦੀ ਸੰਗਤ ਅਗੇ ਮਗਰ ਇਸ ਨਿਕੰਮੀ ਸਰਕਾਰ ਅਗੇ ਨਹੀਂ ਝੁਕੂਗਾ ਭਾਵੇਂ ਇੱਕ ਕੇਸ ਛੱਡੋ ਅੱਜ ਮੈਂ ਤੁਹਾਨੂੰ ਕਹਿ ਰਿਹਾ ਦੱਸ ਕੇ ਸਪਾ ਦਿਓ ਮੈਨੂੰ ਜਦੋਂ ਤੱਕ ਮਰਜੀ ਅੰਦਰ ਦੇ ਦਿਓ ਮਗਰ ਜਦੋਂ ਨਿਕਲੂ ਇੱਕ ਗੱਜ ਵਜ ਕੇ ਵਾਰ ਲੇ ਕਬੱਡੀ ਦਾ ਰੀਜ਼ਨ ਯੂ ਬੀਨ ਵੋਕਲ ਦੈਟ ਇਜ਼ ਹਸਟੀਓ ਵਾਟ ਇਜ਼ ਦਾ ਰੀਜ਼ਨ ਟੈਲ ਮੀ ਵਾਈ ਵਰ ਮੀਡੀਆ ਪੀਪਲ ਬੁਕਡ ਵਾਟ ਇਜ਼ ਦਾ ਰੀਜ਼ਨ ਟੂ ਜੇ ਫਲਾਈਟ ਰਿਕਾਰਡਰ ਕਿਸੇ ਨੇ ਚੜਾਤਾ ਕਿ ਮੁੱਖ ਮੰਤਰੀ ਇਸ ਟਰੈਵਲਿੰਗ ਅਬਰਾਡ ਉਹਦਾ ਹੈਲੀਕਾਪਟਰ ਉੱਡ ਰਿਹਾ ਤੇ ਕਿਸੇ ਨੇ ਫਲਾਈਟ ਉਹ ਰਡਾਰ ਕੋ ਲਾਤਾ ਵਾਟ ਇਜ਼ ਦਾ ਰੀਜ਼ਨ ਦੈਟ ਯੂ ਵਿਲ ਬੁਕ ਥਮ ਸੋ ਵੈਨ ਮੀਡੀਆ ਵਾਲ ਟੋਲਰੈਂਸ ਨਹੀਂ ਆ ਜਗਬਾਨੀ ਨਾਲ ਕੀ ਕਰ ਰਿਹਾ ਉਹ ਮਿੰਟੂ ਗੁਰਦਸ਼ਰਿਆ ਨਾਲ ਰਤਨ ਨਾਲ ਉਹ ਮਨਿੰਦਰ ਨਾਲ ਦੇ ਸੱਚ ਮਾਨੇ ਗੋਇਲ ਨਾਲ ਆਰਟੀਆਈ ਨੂੰ ਤਾਂ ਇਹ ਤਕੜਾ ਕਰ ਰਹੇ ਸੀ ਕੇਜਰੀਵਾਲ ਅੰਸ਼ਨ ਕਹਾਦਾ ਕੀਤਾ ਸੀ ਤੇ ਹੁਣ ਜੇ ਕਿਸੇ ਨੇ ਆਰਟੀਆਈ 'ਚ ਇਹ ਲਾਤੀ ਗੱਲ ਤੇ ਉੱਤੇ ਪਰਚਾ ਦਰਜ ਹੋ ਗਿਆ ਇਸ ਲਈ ਯੂ نو ਵਾਟ ਇਜ਼ தி ਵਾਇ ਇਸ ਹੈਪਨਿੰਗ ਵਨ ਮੈਨ ਗੌਰਵ ਯਾਦਵ ਆ ਦਿੱਲੀ ਦੀ ਵਿਧਾਨ ਸਭਾ ਦਾ ਸਪੀਕਰ ਸਾਹਿਬ ਦ ਪਾਰਲੀਮੈਂਟ ਐਂਡ ਦ ਲੈਜਿਸਲੇਚਰ ਇਜ਼ ਅਬੋਵ ਏਵਰੀਥਿੰਗ ਹੀ ਇਸ ਕਾਲਿੰਗ ਦ ਡੀਜੀਪੀ DGP is not going je permanent DGP hunda he would have realized ki a legislature je speaker da hukam aaya have to go to delhi but because he's an ad hoc DGP he has to keep kejriwal happy and kejriwal ishota member of the vidhan sabha there and a PSCQ ho riya because arctishi has said something wrong about guru gurutegh badar sachche paacha e magar e bhi majboori hai ki ene kejriwal ko ch rakhna nahi kuch rakya tasveer hat jao ਮੀਡੀਆ ਸਰ on india ਵੀ ਐਸਾ ਬਾਕਾਇਦਾ ਫਾਇਰ ਹੋ ਗਿਆ ਉਹ ਨਾ ਹੱਥੋਂ ਤੋਂ ਦੁਕਣ ਲੱਗ ਗਿਆ ਫਿਰ ਵੀ ਵਾਇਰਲ ਹੋ ਰਹੀ ਹੈ ਕਾਂਗਰਸੀ ਆਗੂਆਂ ਦੇ ਨਾਲ ਰਾਹੁਲ ਗਾਂਧੀ ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ ਕਿ ਵਾਇਰਲ ਚੱਬ ਤੇ ਬੜਾ ਖਤਰਨਾਕ ਹੋ ਗਿਆ ਬੱਸ ਸਰ ਹੋਰ ਨਾ ਬੋਲੇ ਜੀ ਉਹ ਤਾਂ ਫਾਈਨਲ ਇੱਥੇ ਐਮਰਜੈਂਸੀ ਦੀ ਗੱਲ ਨੂੰ ਕਹੀ ਦਿੱਤੀ ਆ ਥੈਟ ਮਿਸਮੈਨੇਜਮੈਂਟ ਹੈ ਜੀ ਪੰਜਾਬ ਦੇ ਖਜ਼ਾਨੇ ਦੀ ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖਸੋਟ ਹੋ ਰਹੀ ਆ ਔਰ ਮਿਸਅਲਾਈਨਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਜੋ ਟੱਚਿੰਗ ਆਲਮੋਸਟ 4.5 ਲੱਖ ਕਰੋੜ ਦੇ ਕਰਜ਼ਾਈ ਹੋਗੇ ਐਂਡ ਜੋ ਹਾਲਾਤ ਚੱਲ ਰਹੇ ਆ ਦੇ ਆਰ ਗੋਇੰ ਟੂ ਟੇਕ ਇਟ ਟੂ 5 ਲੱਖ ਕਰੋੜ ਦੇ ਆ ਵਾਂਟ ਟੂ ਸੇਲਿੰਗ ਆਲ ਪੰਜਾਬ ਲਾਈਨਸ ਐਟ ਡਿਸਟ੍ਰੈਸ ਪ੍ਰਾਈਸ ਆਫ 25% ਲੈਸ ਕਿੱਥੇ 50% ਮਹਰ ਦੀ ਬਿਕਣੀ ਚਾਹੀਦੀ ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇੰਦਾ ਮੇਕਿੰਗ ਥੈਂਕ ਯੂ ਮਾਈਟ ਦੇ ਦੋ ਯਾਰ ਹੁਣ ਆਪੇ ਆਇਓ ਹੈਪੀ ਸ਼ੋਰਟ ਕਰਨਾ ਹੈ ਜਾਂਦੇ ਨਹੀਂ